ਸੱਸ ਦੇ ਬੋਲ ਕੁਬੋਲ ਅਤੇ ਪਤੀ ਦੀ ਬੇਰੁਖ਼ੀ ਤੋਂ ਅੰਤਾਂ ਦੀ ਦੁਖੀ ਸੀ। ਚੁੱਲ੍ਹੇ-ਚੌਂਕੇ ਤੋਂ ਲੈ ਕੇ ਬਾਕੀ ਘਰ ਦੇ ਸਾਰੇ ਕੰਮ ਉਤਲੇ ਕੰਮ ਕਰਨ ਦੀ ਜ਼ਿੰਮੇਵਾਰੀ ਉਹਦੀ ਹੀ ਸੀ। ਉਹ ਸਾਰਾ ਦਿਨ ਊਰੀ ਵਾਂਗ ਘੁੰਮਦੀ ਰਹਿੰਦੀ, ਪਰ ਸੱਸ ਦੇ ਮੱਥੇ ਦੀਆਂ ਤਿਊੜੀਆਂ ਵਿੱਚੋਂ ਹਰ ਵੇਲੇ ਸੇਕ ਨਿਕਲਦਾ ਰਹਿੰਦਾ। ਜਦੋਂ ਉਹਦਾ ਪਤੀ ਘਰ ਆਉਂਦਾ ਤਾਂ ਸੱਸ ਉਹਨੂੰ ਅਜਿਹੀਆਂ ਪੁੱਠੀਆਂ ਲੂਤੀਆਂ ਲਾਉਂਦੀ ਕਿ ਉਹ ਵੀ ਸਿੱਧੇ ਮੂੰਹ ਗੱਲ ਨਾ ਕਰਦਾ। ਹਾਂ, ਬਜ਼ੁਰਗ ਸਹੁਰੇ ਦੀ ਉਸ ਪ੍ਰਤੀ ਹਮਦਰਦੀ ਜ਼ਰੂਰ ਸੀ, ਪਰ ਉਹਦੀ ਘਰ ਵਿੱਚ ਪੁੱਛ-ਪ੍ਰਤੀਤ ਨਹੀਂ ਸੀ। ਕਈ ਵਾਰ ਤਾਂ ਸੱਸ ਦੇ ਕੁਦਰਖ ਬੋਲ ਉਹਦੇ ਹਿੱਸੇ ਵੀ ਆ ਜਾਂਦੇ। ਅਜਿਹੀ ਸਥਿਤੀ ਵਿੱਚ ਉਹਦਾ ਬੜਾ ਦਿਲ ਕਰਦਾ ਕਿ ਉਹ ਪੇਕੀਂ ਜਾ ਕੇ ਆਪਣੇ ਭਰਾ-ਭਰਜਾਈ ਕੋਲ ਜਾ ਕੇ ਆਪਣਾ ਮਨ ਹਲਕਾ ਕਰ ਲਵੇ। ਮਾਂ-ਬਾਪ 4-5 ਸਾਲ ਪਹਿਲਾਂ ਥੋੜ੍ਹੇ-ਥੋੜ੍ਹੇ ਫ਼ਰਕ ਨਾਲ ਦੁਨੀਆਂ ਵਿੱਚੋਂ ਕੂਚ ਕਰ ਗਏ ਸਨ। ਜਦੋਂ ਉਹਦਾ ਮਨ ਨੱਕੋ-ਨੱਕ ਭਰ ਗਿਆ ਤਾਂ ਉਹ 3 ਸਾਲਾਂ ਦੀ ਇਕਲੌਤੀ ਧੀ ਨੂੰ ਘਰ ਛੱਡ ਕੇ ਦੂਜੇ ਸ਼ਹਿਰ ਰਹਿੰਦੇ ਆਪਣੇ ਮਾਂ-ਜਾਏ ਵੀਰ ਕੋਲ ਜਾਣ ਲਈ ਬੱਸ ਫੜ ਲਈ। ਪੇਕਿਆਂ ਵਾਲੇ ਸ਼ਹਿਰ ਪੁੱਜ ਕੇ ਉਹਨੇ ਬੱਸ ਸਟੈਂਡ ਤੋਂ ਆਪਣੇ ਵੀਰ ਨੂੰ ਇਹ ਕਹਿਣ ਲਈ ਟੈਲੀਫ਼ੋਨ ਕੀਤਾ ਕਿ ਉਹ ਉਸ ਨੂੰ ਬੱਸ ਸਟੈਂਡ ਤੋਂ ਆ ਕੇ ਲੈ ਜਾਵੇ। ਟੈਲੀਫ਼ੋਨ ਉਹਦੀ ਭਰਜਾਈ ਨੇ ਚੁੱਕਿਆ। ਆਵਾਜ਼ ਸੁਣਦਿਆਂ ਹੀ ਉਹਨੇ ਬੇਰੁਖ਼ੀ ਨਾਲ ਕਿਹਾ, "ਤੇਰਾ ਵੀਰ ਤਾਂ ਬਾਹਰ ਟੂਰ 'ਤੇ ਗਿਆ ਹੋਇਆ ਹੈ। ਕਈ ਦਿਨ ਲੱਗ ਜਾਣਗੇ ਉਹਨਾਂ ਨੂੰ ਅਤੇ ਮੈਂ ਬੀਮਾਰ ਹਾਂ, ਪਤਾ ਨਹੀਂ ਕਰਨ ਲਈ ਪੇਕੇ ਜਾ ਰਹੀ ਹਾਂ। ਘਰ ਤਾਂ ਕਈ ਦਿਨ ਬੰਦ ਰਹੂਗਾ।" ਉਸ ਨੇ ਭਰੇ ਮਨ ਨਾਲ ਟੈਲੀਫ਼ੋਨ ਰੱਖ ਦਿੱਤਾ। ਉਹਦੀਆਂ ਅੱਖਾਂ ਵਿੱਚ ਛੰਮ-ਛੰਮ ਹੰਝੂ ਵਗ ਰਹੇ ਸਨ। ਹਨੇਰਾ ਜਿਹਾ ਉਹਦੀਆਂ ਅੱਖਾਂ ਸਾਹਵੇਂ ਆ ਗਿਆ। ਪੇਕਿਆਂ ਤੇ ਸਹੁਰਿਆਂ ਤੋਂ ਦੁਤਕਾਰੀ ਭਲਾ ਉਹ ਹੁਣ ਕਿੱਥੇ ਜਾਵੇਗੀ? ਨਿਰਾਸ਼ਤਾ ਦਾ ਬੁੱਤ ਬਣੀ ਉਹ ਇੰਨਾ ਸੋਚ ਕੇ ਘਿਰੀ ਹੋਈ ਸੀ। ਫਿਰ ਉਹ ਆਪਣੀ ਜੀਵਨ-ਲੀਲਾ ਖ਼ਤਮ ਕਰਨ ਲਈ ਰੇਲਵੇ ਲਾਈਨ ਤੱਕ ਮੂੰਹ ਕਰ ਲਿਆ। ਰਾਹ ਵਿੱਚ ਜਾਂਦਿਆਂ ਉਹਦੀ ਸੋਚ ਨੇ ਕਰਵਟ ਲਈ। ਮੈਂ ਉਹਨਾਂ ਕਰਕੇ ਮਰ ਰਹੀ ਹਾਂ, ਜਿਨ੍ਹਾਂ ਨੂੰ ਮੇਰੀ ਕਦਰ ਨਹੀਂ। ਇੰਜ ਮਰਨਾ ਤਾਂ ਬੁਜ਼ਦਿਲ ਹੈ। ਮੈਂ ਜ਼ਬਰ ਵਿਰੁੱਧ ਡਟ ਕੇ ਲੜਾਂਗੀ। ਪੇਕਿਆਂ ਦੀ ਜਾਇਦਾਦ ਵਿੱਚੋਂ ਆਪਣਾ ਬਣਦਾ ਹੱਕ ਲੈ ਕੇ ਆਪਣੀ ਹੋਂਦ ਦਾ ਪ੍ਰਗਟਾਵਾ ਕਰਾਂਗੀ। ਪਤੀ ਅਤੇ ਸੱਸ ਦੇ ਕੋਝੇ ਵਰਤਾਓ ਦਾ ਢੁਕਵਾਂ ਜਵਾਬ ਦੇਵਾਂਗੀ। ਆਪਣੀ 3 ਸਾਲਾਂ ਦੀ ਧੀ ਦਾ ਬਚਪਨ ਰੋਲਣ ਦਾ ਭਲਾ ਮੈਨੂੰ ਕੀ ਅਧਿਕਾਰ ਹੈ? ਹੁਣ ਉਹ ਦ੍ਰਿੜ੍ਹਤਾ ਨਾਲ ਕਦਮ ਪੁੱਟਦੀ ਹੋਈ ਬੱਸ ਸਟੈਂਡ ਵੱਲ ਜਾ ਰਹੀ ਸੀ, ਤਾਂ ਜੋ ਉਹ ਬੱਸ ਫੜ ਕੇ ਛੇਤੀ ਸਹੁਰੇ ਘਰ ਜਾ ਸਕੇ।